ਆ ਜਾ। ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਆਪਦਾ ਆਊਟਲੈਟ ਦਿਖਾਉਣਾ ਆ। ਦੇਖੋ, ਦੀਪਮਾਲਾ ਲਾਈ ਨਹੀਂ ਹੈ ਨਾ, ਅੱਧੇ ਆਊਟਲੈਟ 'ਚ ਤਾਂ ਲਾ ਤੇ, ਅੱਧੇ 'ਚ ਰਹਿ ਗਈ।
ਵੀਡੀਓ ਕਾਲ ਤੇ ਗੱਲ ਕਰ ਰਿਹਾ ਸੀਗਾ।
ਇੱਧਰ ਦੀ ਚੱਲਾਂਗੇ ਆਪਾਂ, ਉਧਰ ਤੋਂ ਨੀ, ਠੀਕ ਆ? ਉਧਰ ਬਾਬਲੀ ਵੇਖੀ
ਜਿੱਧਰ ਮਰਜ਼ੀ ਤੇ ਲੈ ਜਾ, ਬਸ ਅਸੀਂ ਤਾਂ ਜਾਣਾ ਤਾਂ ਜਾਣਾ ਪਿੱਛੇ।
ਹਾਂ। हेलो खुशी, कैसे हो?
बढ़िया।
ਅੱਜ ਤੁਹਾਨੂੰ ਮੈਂ ਸਾਰਿਆਂ ਨੂੰ ਆਪਦਾ ਆਊਟਲੈਟ ਦਿਖਾਉਣੀ ਹੈਗੀ। ਇੱਥੇ ਮੈਂ ਬਾਹਰ ਘੁੰਮਣ ਆਈ ਹੈਗੀ, ਤੁਸੀਂ ਦੇਖ ਲਿਆ ਹੋਊਗਾ। ਤੇ ਇਹ ਮੇਰੀ ਫਰੈਂਡ ਹੈਗੀ ਖੁਸ਼ੀ।
ਹੈਲੋ ਗਾਇਸ।
ਇਹ ਨਾ ਮੋਬਾਈਲਾਂ ਦੇ ਸ਼ੋਰੂਮ ਦੇ ਵਿੱਚ ਲੱਗੀ ਹੋਈ ਹੈ। ਇਹਦੇ ਕੋਲ ਸਾਰੇ ਕਵਰ ਨੇਗੇ, ਤੁਹਾਨੂੰ ਮੈਂ ਕਵਰ ਦਿਖਾਉਣੀ ਆ ਜੀ। ਆ ਦੇਖੋ, ਆ ਕੁੜੀਆਂ ਵਾਲੇ ਕਵਰ ਨੇ, ਕਿੰਨੇ ਸੋਹਣੇ ਸੋਹਣੇ।
ਇਹਦੇ ਕਵਰ ਨਹੀਂ ਹੈਗੇ, ਫੋਨ ਦੇ ਕਵਰ ਨੇ।
ਰੇਸ਼ਮਾ ਨਾਲ ਆਈ ਆ ਮੈਂ ਘੁੰਮਣ।
ਇਹਦੇ ਕਵਰ ਨਹੀਂ ਹੈਗੇ, ਫੋਨ ਦੇ ਕਵਰ।
ਆਈਫੋਨ ਦੇ ਕਵਰ ਨੇਗੇ। ਸਤਾਰਾਂ ਪ੍ਰੋਟੀਨ।
ਉਹ ਕੀ ਸੀ ਤੁਹਾਡੀ ਆਈਡੀ? ਮੈਂ ਭੁੱਲ ਗਈ।
ਅੱਛਾ, ਆ ਦੇਖੋ, ਮੇਰੀ ਆਈਡੀ ਮੰਗੀ ਜਾਂਦੀ, ਕਹਿੰਦੀ ਕੀ ਆਈਡੀ ਸੀ। ਦੇਖ ਲਓ, ਲਵੇ ਗਵਾਂਢ ਚ ਰਹਿੰਦੀ ਹੈ, ਇਹਨੂੰ ਐਂ ਵੀ ਨਹੀਂ ਪਤਾ ਹੈਗਾ ਵੀ ਕੀ ਆਈਡੀ ਹੈਗੀ ਹੈ।
ਮੈਂ ਭੁੱਲ ਗਈ ਆਈਡੀ। ਕੱਲ ਆ ਗਈ।
ਹੈ
ਨਾ, ਉਹ ਗਈ ਆ ਆਦੇ ਪ੍ਰਾਹੁਣੇ ਨੂੰ ਪੈਸੇ ਕਲਾਉਣ।
ਕਵਰ।
ਫਿਰ ਦਸ ਲੱਖ ਹੋਣ ਵਾਲੇ ਆ ਨਾ।
ਹਾਂ, ਉਹ ਕਹਿੰਦਾ ਕਵਰ ਛੱਡੋ, ਫਰੈਂਡ ਦਿਖਾਓ। ਰੋਹਿਤ, ਤੂੰ ਟਿਕ ਜਾ।
ਲਾਈਵ ਚੱਲ
ਦੀਦੀ ਨੇ ਬੋਨਟ ਚਲਾ ਔਰ ਟਰੈਕਟਰ ਚਲਾਤਾ।
ਗੱਲ ਕਰ ਲਈ ਮੈਂ ਚੱਲ।
ਆ ਆ ਗਏ, ਕੀ ਹੋ ਗਿਆ ਇਹਨੂੰ? ਇੱਕ ਮੇਰੀ ਫਰੈਂਡ ਆ ਆ ਗਈ। ਹੈਲੋ।
ਹੈਲੋ ਗਾਇਸ, ਕੈਸੇ ਹੋ?
ਵਧੀਆ, ਤੂੰ ਦੱਸ।
ਹੈਲੋ। ਹਾਂ, ਦਿਖਾਈ।
ਮੇਰੇ ਚੈਨਲ ਦਾ ਨਾਮ ਲੈ ਲਓ, ਦਾ ਯੂਕੇ ਗੇਮਿੰਗ। ਉਹ ਦੇਖੋ, ਲਾਈਵ ਦੇ ਵਿੱਚ ਦੇਖੋ, ਮੈਂ ਮੈਂ ਲਾਈਵ ਹੋ ਰਹੀ ਹਾਂ, ਉਧਰੋਂ ਉਹਨੇ ਲਾਈਵ ਔਨ ਕਰ ਲਿਆ ਮੇਰਾ। ਆਰੇ ਦੇਖੀ ਜਾਂਦੇ ਆ। ਕਹਿੰਦਾ ਫਰੈਂਡ ਮੇਰੇ ਜਿੰਨੀ ਹੈ, ਮੇਰੀ ਜਿੰਨੀ ਹੈਗੀ ਕਹਿੰਦਾ। ਸ਼ਾਪ ਕਿੱਥੇ ਹੈ? ਇਹ ਮਾਲ ਦੇ ਵਿੱਚ ਹੈ।
ਮਾਲ ਕੇ ਵਿੱਚ ਸ਼ਾਪ।
ਇਹਦੇ ਵਿੱਚ ਆਵਾਜ਼ ਆਉਂਦੀ ਹੁੰਦੀ ਹੈ ਕੱਟ ਦੇ। ਮੈਂ ਤੁਹਾਨੂੰ ਕਵਰ ਦਿਖਾਉਣੀ ਆ, ਆ ਦੇਖੋ।
ਸਾਰੇ ਆਈਫੋਨ ਤੇ ਆਏ। ਇਹ ਲਾਈਵ ਤੁਹਾਡੀ ਫਿਰ ਰਹੂਗੀ ਨਾ?
ਹਾਂ, ਤੇ ਤੂੰ ਦੇਖ।
ਆ ਦਿਖੀ ਜਾਂਦੀ ਆ ਕਵਰ ਦਿਖਾਈ ਜਾਂਦੀ।
दीदी, मैं ट्रैक्टर चलाती हूँ और बुलेट चलाती हूँ। ਚਲੋ ਵਧੀਆ ਗੱਲ ਹੈ ਜੀ। ਇੰਸਟਾ ਆਈਡੀ ਇਹੀ ਹੈ ਜੀ, bhullar family ਸੱਤ ਸੌ ਛਿਆਸੀ।
ਮੇਰੀ ਹੈਗੀ ਆ ਅਫੀਸ਼ੀਅਲ ਅੰਡਰਸਕੋਰ।
ਕਿਹੜੇ ਸ਼ਹਿਰ ਚੋਂ? ਬਰਨਾਲਾ ਦੇ ਵਿੱਚੋਂ।
ਕੁਛ ਹੈਗਾ ਬੈਠਣ ਨੂੰ? ਮੈਂ ਆ ਸਕਦੀ ਹਾਂ?
ਬੈਠਣ ਨੂੰ ਨਹੀਂ ਹੈਗਾ ਇਹਨਾਂ ਦੇ ਕੁਛ ਵੀ।
ਅਲਾਉਡ ਹੈਗਾ? ਆ ਜਾ।
ਉਹ ਦੇਖੋ ਸਾਹਮਣੇ ਮੇਰਾ ਪਹਿਲਾਂ ਵਾਲਾ ਸਟੋਰ ਹੈਗਾ ਬਲੂ ਪੈਰਟ, ਉਧਰ ਕਸਟਮਰ ਚੱਲੀ ਜਾਂਦੇ ਸੀ, ਅਸੀਂ ਤਾਂ ਕਰਕੇ ਉਧਰ ਗਈਆਂ ਨਹੀਂ ਹੈਗੀਆਂ, ਇੱਥੇ ਰੁਕ ਗਈਆਂ।
ਕਿੱਥੇ ਬੈਠਾ? ਅੱਛਾ, ਬਲੂ ਟਾਇਰ ਵਾਲੇ।
ਸਾਡੀ ਬ੍ਰੇਕ ਸੀਗੀ ਹੁਣ ਅੱਧੇ ਘੰਟੇ ਦੀ।
ਵੇਖਦਾ ਸੀ ਕਾਪੀ ਤੇ ਨੋਟ ਕਰਤਾ। ਹਾਂ, ਮੈਂ ਫੋਟੋ ਹੀ ਨਹੀਂ ਪਾਈ ਸ਼ਾਇਦ। ਫੋਟੋ ਮੈਂ ਪਾਈ, ਮੈਂ ਨੋਟ ਕਰਾਂ।
ਅੱਛਾ ਦੇਮਾ, ਤੈਨੂੰ ਆਈਡੀ ਉਹਦੀ ਜਿਹੜੀ ਲਾਸਟ ਚ ਆਈ ਸੀ। ਰੋਹਿਤ, ਤੂੰ ਟਿਕ ਜਾ।
ਤੂੰ ਪਾਈ ਫੋਟੋ?
ਕੋਈ ਆਈਡੀ ਨਹੀਂ, ਉਹ ਚਲਾਉਂਦੀ ਨਹੀਂ ਹੈਗੀ ਇੰਸਟਾਗ੍ਰਾਮ।
ਕੌਣ ਨਹੀਂ ਚਲਾਉਂਦੀ?
ਕਹਿੰਦਾ ਜਿਹੜੀ ਲਾਸਟ ਤੇ ਆਈ ਸੀ ਉਹਦੀ ਇੰਸਟਾ ਆਈਡੀ ਦਿਓ।
ਮੈਂ ਮੇਰੀ ਇਹ ਤਾਂ ਸੱਚੀ ਚਲਾਉਂਦੀ ਨਹੀਂ।
ਹਾਂ,
ਮੈਂ ਸੱਚੀ ਨਹੀਂ ਬਣਾਉਂਦੀ ਭਰਾਵਾ।
ਵੀਡੀਓ ਬਲਰ ਕਿਉਂ ਹੈ? ਵੈਸੇ ਹੋ ਗਈ, ਨੈਟਵਰਕ ਦੀ ਪ੍ਰੋਬਲਮ ਹੋਊਗੀ ਥੋੜੀ ਜਿਹੀ। ਆਪਣੇ ਕੋਲੋਂ ਹੀ ਉਹਨੂੰ ਮੈਂ ਪੁੱਛਿਆ ਹੈਗਾ ਤੇ ਤੂੰ ਇੰਸਟਾਗ੍ਰਾਮ ਚਲਾਉਂਦੀ ਨਹੀਂ ਨਾ ਹੈਗੀ?
ਨਹੀਂ।
ਉਹ ਬਸ ਕਹਿੰਦੇ ਨਹੀਂ, ਮੈਂ ਹਾਲੇ ਤੇ ਮੂੰਹ ਤੇ ਕਰਾ ਦਿੰਦੀ ਆ। ਹੁਣ ਜਵਾਬ ਦੇ, ਚਲਾਉਣੀ ਕਿ ਨਹੀਂ?
ਨਹੀਂ।
ਬਸ ਐਵੇਂ ਗੁੱਸੇ ਹੋਈ ਜਾਂਦੇ।
ਕਹਿ ਸਾਡਾ ਬੀਐਫ ਹੈਗਾ, ਸਾਡਾ ਘਰ ਵਾਲਾ ਹੈਗਾ।
ਹਾਂ, ਉਹ ਕਹਿੰਦੀ ਮੇਰਾ ਬੀਐਫ ਹੈਗਾ ਗਾ।
ਲਾਈਵ ਚੱਲ ਰਿਹਾ ਸਾਰੀਆਂ। ਉਹ ਬੱਚੇ ਤੇਰਾ ਡੈਡੀ ਆ।
ਕਹਿੰਦੀ, ਕਹਿੰਦਾ ਦੂਜਾ ਮੈਨੂੰ ਬਣਾ ਲਾ ਲੈ। ਹੋਰ ਕੁਛ? ਰਾਜ ਕੁਮਾਰ ਹੈਲੋ, ਕਿੱਦਾਂ? ਵਧੀਆ ਜੀ, ਤੁਸੀਂ ਦੱਸੋ? ਬਸ ਇੰਨਾ ਹੀ ਹੈ। You are abroad or India? ਸਹੀ ਬੋਲੋ। ਹਾਂਜੀ, ਕੀ ਬੋਲੇ ਦੱਸੋ? You are from? ਆਪਾਂ ਵੀਰੇ ਪੰਜਾਬ ਤੋਂ, ਬਰਨਾਲਾ ਜ਼ਿਲ੍ਹਾ ਪੈਂਦਾ। Where you from? U P ਤੋਂ। ਯੂਪੀ ਤੋਂ ਨਹੀਂ ਹੈਗੀ ਮੈਂ।
ਯਾਰ ਕੋਈ ਹੇਅਰ ਸਟਾਈਲ ਨਹੀਂ ਕਰਦੇ। ਇਹਦਾ ਉੱਪਰ ਸੋਹਣਾ ਹੀ ਨਹੀਂ ਲੱਗਦਾ ਮੇਰਾ ਹੇਅਰ ਸਟਾਈਲ।
ਉਰੇ ਐ ਦੇਖੀ ਅ, ਰੇਸ਼ਮਾ, ਉਹ ਦੇਖੀ ਰਫੀ, ਦੇਖੀ ਵੈ ਉਹਦੇ ਜੇਬ 'ਚ ਹੱਥ ਪਾਈ ਖੜਾ ਗਾ, ਦੇਖੀ ਕਿਵੇਂ ਲੱਗਦਾ ਵੀ ਕਿੰਨਾ ਮੋਟਾ ਗਾ ਉਹਦੇ।
ਹਾਂ ਹਨਾ।
ਹਨਾ?
ਕੌਣ ਆਇਆ ਜੀ ਜਵਾਕ ਨਾਲੋਂ?
ਆਹ ਦੇਖ ਰਫੀ ਖੜਾ।
ਹਾਂ।
ਸਾਡੇ ਸਟੋਰ ਦਾ ਮੁੰਡਾ। ਕੌਣ ਸੀ ਕੰਟਰੀ? ਮੈਂ ਪੰਜਾਬ ਦੇ ਵਿੱਚ ਹੀ ਹੈਗੀ। ਮੁੰਡੇ ਦਿਖਾਈ ਜਾਵਾਂ? ਹਾਂ, ਮੁੰਡੇ ਦੇਖ ਲਓ ਜਿੰਨੇ ਦੇਖਣੇ ਨੇ, ਮੁੰਡੇ ਬਹੁਤ ਨੇ ਇੱਥੇ।
ਆ
ਪੰਜਾਬ ਦੇ ਵਿੱਚ ਬਰਨਾਲਾ ਜ਼ਿਲ੍ਹਾ ਪੈਂਦਾ, ਬਰਨਾਲਾ।
ਅਰੇ ਜਗਾੜ।
ਗੁਰਪ੍ਰੀਤ ਸਿੰਘ ਹੈਲੋ, ਸਤਿ ਸ਼੍ਰੀ ਅਕਾਲ ਜੀ।
ਅਲੀ ਵੀਡੀਓ ਬਣਾ ਦੇ। ਬਸ ਹੈ ਨਹੀਂ ਗਾਣਾ ਵਧੀਆ ਕੋਈ ਲੱਗੀ ਹੋਈ। ਬੜਾ ਸੈਡ Song ਆਇਆ।
ਅੱਛਾ, ਕੁੜੀਆਂ ਦਿਖਾਵਾਂ? ਕੁੜੀਆਂ ਨਹੀਂ ਹੈਗੀਆਂ ਹੈਗੀਆਂ।
ਫਿਰ ਤੋਂ ਕੀ ਹੋਇਆ ਮੇਰੇ? ਉਹੀ ਮੂਹਰੇ ਆ ਗਿਆ ਮੈਂ ਤਾਂ ਦੇਖੀ ਜਾ ਰਹੀ ਸੀ।
ਭਰਾ ਤੁਹਾਡਾ ਸਿੰਗਲ ਫਿਰਦਾ, ਕੁੜੀ ਦੱਸੋ।
ਤੇਰੀ ਕਿਵੇਂ ਦੀ ਵੀਡੀਓ ਹੁੰਦੀ ਇੱਥੇ?
ਹਾਂ।
ਮੁੰਡੇ ਦੱਸੀ ਜਾਂਦੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਬਾਹਰ ਲੱਗੇ ਨਹੀਂ, ਬਾਹਰਲੇ ਦੇਸ਼ 'ਚ ਤਾਂ ਕਾਹਨੂੰ ਆਗਾ। ਦੇਖੋ, ਇੱਥੇ ਆਪਣੇ ਇੰਡੀਆ ਦੀ ਆ, ਇੰਡੀਆ 'ਚ ਪੰਜਾਬ ਆ ਜਿਹੜਾ, ਉੱਥੇ ਆਊਟਲੈਟ ਬਣਿਆ ਹੋਇਆ ਹੈਗਾ।
ਕਹਿੰਦੇ ਝੂਠ ਬੋਲਦੇ ਦੀਦੀ, ਯੂਕੇ ਆ। ਹਾਂ, ਯੂਕੇ ਆ ਮੈਂ। ਸਤਿਗੁਰ ਸਿੰਘ, ਪਿੰਡ ਕਿਹੜਾ ਹੈਗਾ? ਪਿੰਡ ਹੰਡਿਆਇਆ। ਸਤਿ ਸ਼੍ਰੀ ਅਕਾਲ ਆਂਟੀ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਸਤਿ ਸ਼੍ਰੀ ਅਕਾਲ।
ਕੱਲ ਤੋਂ ਕੋਈ ਨਹੀਂ ਨਹੀਂ ਚੱਕੀ ਓਕੇ ਨਹੀਂ
ਹਿੰਦੂ ਜੱਟ, ਹੈਲੋ ਜੀ। ਮੈਡਮ ਜੀ ਸਤਿ ਸ਼੍ਰੀ ਅਕਾਲ। ਗੁਰਮੇਲ ਸਿੰਘ, ਸਤਿ ਸ਼੍ਰੀ ਅਕਾਲ ਜੀ। ਆਂਟੀ ਜੀ, ਤੁਸੀਂ ਇੰਡੋਨੇਸ਼ੀਆ ਤੋਂ? ਹਾਂ, ਮੈਂ ਇੰਡੋਨੇਸ਼ੀਆ ਤੋਂ, ਜਿੱਥੋਂ ਮਰਜ਼ੀ ਬਣਾ ਲਓ, ਸਾਰੇ ਥਾਵਾਂ ਤੋਂ ਹੀ ਆ ਮੈਂ।
ਭੈਣ ਦੀ।
ਕਿਵੇਂ ਹੋ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ? ਹੈਲੋ ਜੀ ਹੈਲੋ। ਗਗਨ ਕੰਬੋਜ, ਹੈਲੋ।
ਚੱਲ
ਆਂਟੀ ਜੀ, ਬਤਾਓ ਨਾ ਸੱਚ ਸੱਚ। ਨਹੀਂ, ਮੈਂ ਸੱਚ ਹੀ ਦੱਸ ਰਹੀ ਹਾਂ ਤੁਹਾਨੂੰ, ਮੈਂ ਪੰਜਾਬ ਚ ਆਂਗੀ।
ਆਂਟੀ ਆਂਟੀ ਕਹਿ ਰਹੇ।
ਹਾਂ, ਕਈ ਵਾਰ ਜਵਾਕ ਜੁੜ ਜਾਂਦੇ ਨੇ। ਮੈਂ ਪੰਜਾਬ ਤੋਂ ਹੀ ਹੈਗੀ, ਬਰਨਾਲਾ ਜ਼ਿਲ੍ਹਾ ਪੈਂਦਾ। ਇਹ ਵੀ ਇੱਕ ਆਂਟੀ ਆ ਤੁਹਾਡੀ।
ਮੈਂ ਆਂਟੀ ਨਹੀਂ ਹੈਗੀ।
ਪੁੱਤ ਕਹਾਓ ਇਹਨੂੰ। ਕਿੱਥੋਂ ਜੀ ਆਪਾਂ ਵੀਰੇ? ਪੰਜਾਬ ਤੋਂ ਆ, ਬਰਨਾਲਾ ਜ਼ਿਲ੍ਹਾ ਪੈਂਦਾ। ਓਕੇ ਆਂਟੀ ਜੀ, ਮੈਂ ਕਭੀ ਆਇਆ ਨਹੀਂ ਉਧਰ। ਅੱਛਾ, ਕੋਈ ਗੱਲ ਨਹੀਂ, ਕਦੇ ਮਾਰ ਜੀ ਗੇੜਾ। ਇਹ ਆਂਟੀ ਨਹੀਂ, ਬੀਬੀ। ਮੇਰੇ ਚੈਨਲ का नाम ले लो, ਦਾ ਯੂਕੇ ਗੇਮਿੰਗ ਲੈਤਾ ਮੈंने। ਸੁਮਿਤ, ਹੈਲੋ ਜੀ ਹੈਲੋ। ਵੈਸ਼ਨੋ ਦੇਵੀ ਗਿਆ ਤਬ ਆਇਆ ਥਾ ਆਂਟੀ ਜੀ। ਓਕੇ ਓਕੇ, ਕੋਈ ਗੱਲ ਨਹੀਂ, ਜਦੋਂ ਕਦੇ ਹੁਣ ਵੀ ਗਿਆ ਦੁਬਾਰੇ ਤਾਂ ਆ ਜੀ। ਦੁਬਈ ਤੋਂ ਦੇਖ ਰਿਹਾ ਮੈਂ। ਓਕੇ ਓਕੇ, ਚਲੋ ਵਧੀਆ ਗੱਲ ਆ। ਜੈ ਭੀਮ, ਜੈ ਭੀਮ। ਮੈਂ ਤੁਹਾਨੂੰ ਕਵਰ ਦਿਖਾਉਣੀ ਹੈਗੀ ਸਾਰੇ, ਖੜ ਜਾ, ਸ਼ੁਰੂ ਤੋਂ ਲਾ ਕੇ ਦਿਖਾਉਣੀ ਹੈਗੀ। ਇੱਧਰ ਸਾਰੇ ਬੁਆਏਜ਼ ਦੇ ਫੋਨ ਦੇ ਨੇਗੇ, ਸਾਰੇ ਆਈਫੋਨਾਂ ਦੇ। ਮੇਰੇ ਕੋਲ ਤਾਂ ਆਈਫੋਨ ਵੀ ਨਹੀਂ ਹੈਗਾ, ਤਾਂ ਹੀ ਮੈਂ ਲੈ ਵੀ ਨਹੀਂ ਸਕਦੀ ਹੈਗੀ ਇਹ ਕਵਰ। ਆ ਦੇਖੋ, ਹਾਏ ਕਿੰਨੇ ਸੋਹਣੇ ਆ ਕਵਰ। ਕੱਢ ਕੇ ਦਿਖਾਈ ਮੈਨੂੰ ਮਾੜਾ ਜਿਹਾ। ਆਹ ਵਾਲਾ ਬਲੈਕ ਵਾਲਾ ਤੇ ਇੱਕ ਇਹਦੇ ਨਾਲ ਵਾਲਾ
ਹਲੋ, ਦਾਰੂਆਂ ਦੇ ਬੋਤਲਾਂ ਵਾਲੇ ਕਵਰ।
ਹੈ। ਆਹ ਦੇਖ ਕਿੰਨਾ ਸੋਹਣਾ।
ਚਾਰ ਚਾਈਨਾ ਤੋਂ।
ਇਹ ਸਪੈਸ਼ਲ ਬੁਆਏਜ਼ ਦੇ ਲਈ ਆ, ਸਭ ਤੋਂ ਡਿਫਰੈਂਟ ਹੈਗਾ।
ਸਭ ਤੋਂ ਡਿਫਰੈਂਟ।
ਜਿਹਨੂੰ ਵੀ ਇਸ ਚੀਜ਼ ਦੀ ਲੋੜ ਹੈ, ਆਪਦੇ ਕਵਰ ਦੇ ਮਗਰ ਕੱਢ ਕੇ ਲਾ ਸਕਦਾ ਹੈਗਾ, ਠੀਕ ਹੈ।
ਕਿਤੇ ਵੀ, ਜਿੱਥੇ ਵੀ ਬੈਠੇ ਹੋ।
ਕਿੱਥੇ ਵੀ, ਹਾਂ, ਜਿੱਥੇ ਵੀ ਬੈਠੇ ਹੋਗੇ।
ਬਸ ਮੈਨੂੰ ਪਸੰਦ।
ਤੇ ਆ ਵੀ ਕਵਰ ਆ, ਕਿੰਨਾ ਸੋਹਣਾ ਕਵਰ ਹੈ, ਮੈਨੂੰ ਇਹ ਵਧੀਆ ਲੱਗਿਆ। ਕੋਈ ਗੱਲ ਨਹੀਂ, ਜਿੱਦੇ ਆਈਫੋਨ ਲੈਤਾ ਉਦੋਂ ਹੀ ਲੈ ਲਾਂਗੇ ਆਪਾਂ, ਹਨਾ।
ਇਹ ਤਾਂ ਸਿੰਪਲ ਹੀ ਆ ਨਾ ਵੈਸੇ, ਇਹਦੇ ਪਿੱਛੇ ਬਟੂਆ ਗਾ।
ਹਾਂ।
ਹਾਂ।
ਪੈਸੇ ਪੂਸੇ ਪਾਈ ਜਾਂਦੇ।
ਪੈਸੇ ਪੂਸੇ ਜਾਂ ਕਾਰਡ ਵਗੈਰਾ, ਏਟੀਐਮ ਵਗੈਰਾ ਪਾ ਸਕਦੇ ਆਂਗੇ।
ਇਹ ਕੈਸਾ ਹੈ?
ਇਹ ਤਾਂ ਮੈਂ ਦਿਖਾਤਾ ਸੀਗਾ। ਹਾਂ, ਸੋਹਣਾ ਗਾ। ਦੀਦੀ ਨੇ ਵੀ ਆਹੀ ਕਵਰ ਚੱਕਿਆ, ਦੀਦੀ ਠੀਕ ਨਹੀਂ ਲੱਗੀ ਲੱਗਦੇ ਮੈਨੂੰ। ਨਹੀਂ, ਉਹ ਤੁਹਾਡੇ ਸਪੈਸ਼ਲ ਤੇਰੇ ਲਈ ਦਿਖਾਏ ਦਿਖਾ ਰਹੀ ਹਾਂ ਮੈਂ। ਮੈਂ ਕਿਹਾ ਖਬਰ ਤੇਰੀ ਚੁਆਇਸ ਇਦਾਂ ਦੀ ਹੋਵੇ। ਹੋਰ ਹੋਰ ਵੀ ਬਹੁਤ ਸੋਹਣੇ ਸੋਹਣੇ ਆ ਵੀ ਮੈਨੂੰ ਵਧੀਆ ਲੱਗਾ ਦੇਖੋ। ਕੁੜੀਆਂ ਦੀਆਂ ਚੁਆਇਸਾਂ ਇਦਾਂ ਦੀਆਂ ਹੁੰਦੀਆਂ ਨੇ ਜ਼ਿਆਦਾ।
ਹੋਰ ਆ ਦੇਖ ਲਓ। ਇੱਧਰ ਦਿਖਾਓ।
ਹਾਂ, ਇੱਕ ਇੱਧਰ ਵੀ ਟੰਗੇ ਹੋਏ ਨੇਗੇ, ਪਰ ਇਹ ਮੈਨੂੰ ਜ਼ਿਆਦਾ ਬੁਆਏਜ਼ ਦੇ ਲੁੱਕ ਜ਼ਿਆਦਾ ਹੈ ਨਾ ਇਹ ਵਾਲੀ।
ਆ ਆ ਵੀ ਦਿਖਾ ਦੋ, ਆ ਬੋਤਲ ਵੀ ਵਿਕਦਾ ਹੈ।
ਇਹ ਬॉयਜ਼।
ਨਹੀਂ, ਬੋਤਲ ਤਾਂ ਵਿਚਾਰੀਆਂ ਦੇ ਇਹਨਾਂ ਦੀ ਹੈਗੀ, ਪਾਣੀ ਪੀਣ ਵਾਲੀਆਂ ਦੀ।
ਨਹੀਂ, ਆ ਨੋਟਬੁੱਕ ਵੀ ਆ।
ਮੈਂ ਰਾਧਾ ਸੁਆਮੀ ਆ। ਅੱਛਾ, ਫਿਰ ਮੈਂ ਮੈਂ ਕੀ, ਅਸੀਂ ਵੀ ਸਿੱਖਾਂਗੇ। ਫਿਰ ਤੂੰ ਮੈਨੂੰ ਕਿਵੇਂ ਜੱਜ ਕਰਤਾ ਦੱਸੀ? ਆ ਦੇਖੋ, ਆ ਇਹ ਵੈਸੇ ਕਵਰ ਜ਼ਿਆਦਾ ਆਏ ਨੇ ਨਾ, ਵੈਸੇ ਕੱਢ ਕੇ ਦਿਖਾਈ, ਇਹ ਨਹੀਂ ਦਿਖਾਇਆ ਮੈंने ਤਾਂ।
ਟੀਵੀ ਦੀ ਰਿਮੋਟ, ਟੀਵੀ ਦੇ ਰਿਮੋਟਾਂ ਵੀ ਮਿਲਦੀਆਂ ਨੇਗੇ, ਠੀਕ ਆ।
ਆ ਨਹੀਂ, ਇਹ ਤਾਂ ਏਸੀ ਦੇ ਆ।
ਨਹੀਂ, ਟੀਵੀ ਦਾ
ਆਹ ਵਾਲਾ, ਆਹ ਵਾਲਾ ਆ ਪਿਆ ਜਿਹੜਾ।
ਨਵਾਂ ਟ੍ਰੈਂਡਿੰਗ।
ਅੱਛਾ, ਮੈਂ ਉਹਨੂੰ ਕਿਹਾ ਜਿਹਨੇ ਕਵਰ ਕੱਢਿਆ ਤੈਨੂੰ, ਅਹ, ਰੇਸ਼ਮਾ ਤੈਨੂੰ ਕਹਿ ਰਿਹਾ ਉਹ, ਜਿਹਨੇ ਇਹ- ਇਹਦੇ ਬਾਰੇ ਕਹਿ ਰਿਹਾ ਹੈਗਾ, ਕਹਿੰਦਾ ਕਿ ਵੀ ਦਾਰੂ ਪੀਂਦੇ ਤੁਸੀਂ।
ਅੱਛਾ।
ਰੇਸ਼ਮਾ ਨੇ ਕੱਢਿਆ ਹੈਗਾ, ਪਰ ਰੇਸ਼ਮਾ ਨਹੀਂ।
ਮੈਂ ਕੱਢ ਤਾਂ ਲਿਆ ਗਾ, ਬਟ ਮੈਂ ਸੀਰੀਅਸਲੀ ਬਿਲਕੁਲ ਵੀ ਨਹੀਂ ਪੀਂਦੀ, ਪੀਂਦੀ ਵੀ ਨਹੀਂ। ਤੇ ਮੈਂ ਅਪ ਮੈਨੇ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਹਸਬੈਂਡ ਲੱਭਿਆ ਗਾ, ਉਸਨੂੰ ਵੀ ਨਹੀਂ ਪੀਣ ਦਿੰਦੀ। ਠੀਕ ਆ, ਅੱਜ ਕੱਲ੍ਹ ਬੋਆਇਜ਼
ਹਾਂ, ਦੇਖ।
ਵੈਰੀ ਗੁੱਡ।
ਬਹੁਤ ਜ਼ਿਆਦਾ
ਹਾਂ।
ਵੈਲ ਡਨ, ਸ਼ਾਬਾਸ਼।
ਖਾਂਦੇ ਆ, ਬਹੁਤ ਜ਼ਿਆਦਾ। ਮਤਲਬ ਦੁਨੀਆ ਅੱਧੀ ਵੈਸੇ ਨਸ਼ੇ ਦੇ ਵਿੱਚ ਧੁੱਤ ਆ ਗਈ,
ਸਹੀ ਗੱਲ ਆ।
ਹਾਂ।
ਬਟ ਫਿਰ ਵੀ ਮੇਰੇ ਮੈਨੇ ਪੂਰੀ ਦੁਨੀਆ ਦੇ ਵਿੱਚ।
ਸਹੀ ਗੱਲ ਆ, ਅੱਖ ਚੱਕ ਕੇ ਨਹੀਂ ਦੇਖਦਾ ਤੁਹਾਡਾ ਹਸਬੈਂਡ।
ਹਾਂ, ਆ ਦੇਖੋ, ਇੱਕ ਗਵਾਹ ਬੈਠੀ ਨੇ।
ਸੱਚੀ, ਹੱਥ ਦਾ ਅੱਖ ਚੱਕ ਕੇ ਨਹੀਂ ਦੇਖਦਾ ਕਿਸੇ ਕੁੜੀ ਨੂੰ।
ਹਾਂ।
ਹਾਂ, ਲੋਇਲ।
ਲਾਇਲ। ਲਾਇਲ, ਲਾਇਲ ਆ ਬਹੁਤ। ਲਵ ਮੈਰਿਜ
ਹੂੰ।
ਨਾ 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 ਤਾਂ ਉਹ ਏਦਾਂ ਦਾ ਨਸ਼ਾ ਕਰਦਾ, ਨਾ ਕੁੜੀਆਂ ਵਾਲਾ ਨਸ਼ਾ ਕਰਦਾ।
ਆ, ਬਟ ਲਾਇਲ ਬਹੁਤ ਆ। ਸਹੀ ਗੱਲ ਆ।
ਬਹੁਤ ਵਧੀਆ,
ਸਹੀ ਗੱਲ,
ਹਾਂ, ਬਹੁਤ ਵਧੀਆ ਹਸਬੈਂਡ ਹੈ ਇਹਦਾ।
ਮੈंने ਏਦਾਂ ਦਾ ਮੁੰਡਾ ਚੁਣਿਆ।
ਏਦਾਂ ਦੀ ਹੋਣਾ ਚਾਹੀਦਾ ਗਾ।
ਸਹੀ ਗੱਲ ਆ। ਕਹਿਣ ਵਾਲੀ ਗੱਲ ਆ ਬਈ, ਸਹੀ ਸਹੀ ਗੱਲ ਆ।
ਕੁੜੀ ਨੂੰ ਕਾ ਦੇਣਾ ਸੀ ਯਾਰ ਤੁਸੀਂ ਕਵਰ ਕਢਵਾ ਕਢਵਾ ਕੇ।
ਅੱਖ ਚੱਕ ਕੇ ਨਹੀਂ ਦੇਖਦੇ।
ਨਹੀਂ, ਕੁੜੀ ਨੀ ਥੱਕਦੀ ਹੈਗੀ ਗੀ।
ਤੇ ਤੁਸੀਂ ਮਿਲੇ ਤੁਸੀਂ ਸਾਡਾ ਕੰਮ ਹੀ ਇਹੀ ਹੈ।
ਕਹਿੰਦਾ ਕੁੜੀ ਨੂੰ ਥਕਾ ਦੇਣਾ ਤੁਸੀਂ ਨੇ ਕਵਰ ਕਢਾ <laughs> ਉਹ ਸਾਰਾ ਦਿਨ ਇਹੀ ਕੰਮ ਕਰਦੀ ਹੈਗੀ, ਕਵਰ ਕੱਢ ਕੇ ਧਰ ਦਿੰਦੀ ਹੈਗੀ
ਤੁਸੀਂ ਕਿੱਥੇ ਕਿੱਥੇ ਮਿਲੇ ਸੀ ਤੁਸੀਂ?
ਅਸੀਂ ਅਸੀਂ ਮਿਲੇ ਸੀ ਇੱਥੇ ਬਲੂ ਪੈਲਸ।
ਸਾਹਮਣੇ, ਫੇਰ ਵਿਚਾਰੀ ਵਿੱਚ ਰੱਖ ਦਿੰਦੀ ਆ।
ਅੱਛਾ, ਇੱਥੇ ਹੀ ਮਤਲਬ।
ਹੂੰ। ਬਸ ਕੱਲੀ ਮੈਂ ਮੈਨੂੰ ਹੀ ਉਹਨੇ ਅੱਖ ਚੱਕ ਕੇ ਦੇਖਿਆ, ਹੋਰ ਕਿਸੇ ਨੂੰ ਨਹੀਂ।
ਉਹੀ ਕਹਿੰਦੀ ਆ ਫਿਰ।
ਓ
ਸੱਚੀ ਉਹ ਸਟਿੱਕਰ ਸਟਿੱਕਰ ਪਤਾ ਨੀ ਕਿਹੜਾ
ਕਹਿੰਦਾ ਫਿਰ ਕੱਢੀ ਜਾਓ।
ਸਕੈਚਰ।
ਹਾਂ, ਉਹ ਚਾ।
ਸਟਿੱਕਰ ਹੀ ਦੱਸਦੀ ਆ, ਦੇਖ ਸਕੈਚਰ।
ਹਾਂ, ਮੋਬਾਇਲ ਸ਼ਾਪ ਹੈਗੀ, ਮੋਬਾਇਲ ਦੇ ਕਵਰਾਂ ਦੀ ਸ਼ਾਪ ਹੈਗੀ।
ਮੈਂ ਤਾਂ ਮੁੱਲ ਦਾ ਹੀ ਨਹੀਂ ਪਤਾ।
ਸਟਿੱਕਰਾਂ ਲਾਉਂਦਾ ਉੱਤੇ।
ਹਾਂ।
ਆ ਦੋ ਕੁੜੀਆਂ ਨਾ ਮੈਨੂੰ ਬਾਹਲੀ ਫੁਕਰੀਆਂ ਲੱਗਦੀਆਂ।
ਕਿਹੜੀਆਂ ਸਕੈਚਰ ਚ ਲੱਗੀਆਂ ਹੋਈਆਂ ਨੇ? ਤੈਨੂੰ ਤਾਂ ਲੱਗਣੀਆਂ ਨਹੀਂ।
ਕੁੜੀਆਂ ਕੁੜੀਆਂ ਹੁੰਦੀਆਂ ਹੀ ਨੇ ਫੁਕਰੀਆਂ।
ਹਾਂ, ਪਰ ਇੰਨੀਆਂ ਨਹੀਂ ਹੋਣੀਆਂ ਚਾਹੀਦੀਆਂ।
ਕੁੜੀਆਂ ਹੁੰਦੀਆਂ ਨੇ ਫੁਕਰੀਆਂ, ਫੋਰ ਐਗਜ਼ਾਮਪਲ ਇੱਕ ਆਸ।
ਸਹੀ ਆ। ਮੈਂ ਤਾਂ ਕੋਈ ਨਹੀਂ ਫੁਕਰੀ ਲੈਂਦੀ, ਮੈਂ ਤਾਂ ਕੋਈ ਨਹੀਂ ਫੁਕਰਾ ਲੈਂਦੀ।
ਹਾਂ।
ਆ ਦੇਖ ਜਿਵੇਂ ਹੈਗੇ ਆ ਉਵੇਂ ਖੜੇ ਆ।
ਓਏ ਮੈਂ ਖੜੇ ਆ, ਦੱਸ ਸਹੀ ਆ ਦੇਖ ਹਨਾ ਚੱਲੇ ਜੇ। ਆ ਦੇਖ ਲਓ, ਫੁਕਰੀ ਆ ਖੜੀ ਆ।
ਆ ਫੁਕੜੀ ਆ ਜਿਹੜੀ ਲਿਪਸਟਿਕ ਲਾਉਂਦੀ ਆ।
ਹਾਂ।
ਲੈ, ਪਰ ਇਹ ਵੀ ਕੱਲੀ ਲਿਪਸਟਿਕ ਲਾਉਂਦੀ ਆ ਤਾਂ ਵੀ ਇਹ ਵੀ ਤੇ ਇਹ ਵੀ ਬਾਹਲਾ ਕੁਛ ਨਹੀਂ ਕਰਦੀ।
ਆਪਸ ਚ ਲੜੀ ਜਾਂਦੀਆਂ ਨੇ, ਕਹਿੰਦੇ ਕਿ ਕਿਹੜੀ ਫੁਕਰੀ ਹੈਗੀ ਜ਼ਿਆਦੇ।
ਅੱਛਾ, ਫਿਰ ਅਸੀਂ ਵੀ ਲਿਪਸਟਿਕ ਲਾਉਂਦੇ ਤਾਂ ਅਸੀਂ ਫੁਕਰੀ ਆ।
ਆਹ ਤੇ ਕਿਹਨੇ ਕਿਹਾ ਵਾ? ਕਿਸਨੇ ਕਹਾ ਹੈ?
ਨਹੀਂ, ਲਿਪਸਟਿਕ ਲਾਉਣਾ ਤਾਂ।
ਕਹਿ ਨਹੀਂ ਪਤਾ, ਇਹ ਨਹੀਂ ਪਤਾ ਹੈ।
ਕੁੜੀਆਂ ਕੁੜੀਆਂ ਲੜ ਰਹੀਆਂ।
ਹੈ।
ਆਹ ਦੇਖੋ ਜੇ ਲੜੀ ਜਾਂਦੀਆਂ ਨੇ, ਕਹਿੰਦੇ ਕਿ ਉਹ ਫੁਕਰੀ ਆ, ਉਹ ਫੁਕਰੀ ਆ। ਦੱਸੋ ਕਿਹੜੀ ਫੁਕਰੀ ਹੈ ਜ਼ਿਆਦਾ?
कोई फुकरी नहीं हमारे में से, हम सिंपल हैं, सबर हैं, सोबर हैं हम।
हाँ,
ਹਾਂ।
जैसे हम जैसे हम फेस में है वैसे
हाँ, पहले लेते थे।
ਉਹ ਕਹਿੰਦਾ ਹੌਲੀ ਬੋਲੋ, ਰੋਹਿਤ ਕਹਿੰਦਾ ਹੌਲੀ ਬੋਲੋ, ਉਹਨਾਂ ਦੇ ਕੰਨਾਂ 'ਚ ਗੂੰਜੀ ਜਾਂਦੀ ਹੋ ਫਿਰ ਤੁਸੀਂ।
सब।
ਗੁੰਜਾ ਕੈਸੀ ਬੋਲ, ਤੇਰਾ ਖੂਨ ਮੱਚਦਾ।
ਕੰਨ ਬੰਦ ਕਰ ਲੈ ਭਰਾਵਾ,
ਹਾਂ।
ਸਾਡਾ ਸਪੀਕਰ ਹੀ ਇੰਨਾ ਵੱਡਾ ਵਾ।
ਇਹ ਸਟੋਰ ਆ ਜਿਹੜਾ, ਇਹ ਗੂੰਜਦਾ ਹੈਗਾ ਜਦੋਂ ਇਹ ਬੋਲਦੀਆਂ ਨੇਗੀਆਂ।
ਆ ਲੈ, ਆ ਕੰਨ ਦੇ ਵਿੱਚ ਆ ਫਰੈਗਨੈਂਸ ਮਾਰ ਲਓ।
ਮਾਫੀ ਤਾਂ ਜੇ।
ਓਕੇ ਬਾਏ ਸਾਰਿਆਂ ਨੂੰ, ਹੁਣ ਮੈਂ ਜਾ ਰਹੀ ਹਾਂ ਕਿ ਲਾਈਵ ਕੱਟ ਰਹੀ ਹਾਂ।
ਤੇਰੀ ਭੈਣ ਦੀ ਕਰਤਾ।
ਸ਼ਾਬਾਸ਼।
ਇਹਨੂੰ ਲੈ ਲਓ।
ਸਾਡੇ ਘਰਾਂ ਕੋਲ ਤਾਂ ਰਹਿੰਦੀ ਆ।
ਹੋਰ।
ਹੈ।
ਹੋਰ ਇਹ ਬਸ
ਤਾਈ ਤਾਂ
ਮੈਂ ਕਿ ਮੈਂ ਜਾਣ ਕੇ ਮਿਊਟ ਕੀਤਾ ਸੀਗਾ,
ਸਾਡੇ ਘਰਾਂ ਕੋਲੋਂ ਭੱਜੀ ਸੀ।
ਤਾਈ ਤਾਂ ਵਿਆਹ ਇੱਧਰ ਕਰਾ ਲਿਆ, ਜੋ ਉਧਰ ਲਿਆ ਵਿਆਹ ਕਰਾਉਂਦੀ,
ਇਹਨਾਂ ਦਾ ਕੀ ਪਤਾ ਕੀ ਕੱਢ ਦੇਣ ਮੂੰਹ ਚ।
ਮੇਰਾ ਮੈਂ ਮੈਂ ਕਿੱਧਰ ਕਰਨਾ, ਮੇਰੇ ਘਰ ਦੇ ਤਾਂ ਕਹਿੰਦੇ ਮੈਂ ਤੇਰੇ ਇੱਧਰ ਹੀ ਵਿਆਹ ਹੀ ਨਹੀਂ ਕਰਨਾ।
ਮੋਮੋਸ ਮੰਗਦਾ ਬਣਾ ਬਣਾ ਕੇ।
ਔਰ ਔਰ ਕਹਿੰਦੇ ਵਿਆਹ ਨਹੀਂ ਹੋਊਗਾ।
ਇਹਦਾ ਇਹਦਾ ਵਿਆਹ ਦਾ ਬਿਹਾਰ ਚ ਹੀ ਹੋਊਗਾ। ਇਹ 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 ਕਹਿੰਦੀ ਜੇ ਮੇਰਾ ਨਾ ਵਿਆਹ ਹੋਇਆ, ਕਹਿੰਦਾ ਮੈਂ ਕੋਰਟ ਮੈਰਿਜ ਕਰਾ ਲੂੰਗੀ।
ਮੈਂ ਸੁਨਿਆਰ ਮੁੰਡਾ ਲੱਭਿਆ ਹੈਗਾ ਤੇ ਸਾਡੇ ਨਾ ਕਹਿੰਦੇ ਸੁਨਿਆਰ ਵਧੀਆ ਨਹੀਂ ਮੰਨਿਆ ਜਾਂਦਾ, ਵੀ ਕਾਸਟ ਵੀ ਇਹੋ
ਹਾਂ।
ਚਲੋ ਠੀਕ ਆ, ਓਕੇ ਬਾਏ ਸਾਰਿਆਂ ਨੂੰ, ਮੈਂ ਲਾਈਵ ਕੱਟ ਰਹੀ ਹਾਂਗੀ।
ਜਿਹੀ ਆ ਸੁਨਿਆਰ। ਪਰ ਉਰੇ ਨਾ ਆਪਣੇ ਪੰਜਾਬ 'ਚ ਪੰਜਾਬ ਨੂੰ ਸਮਝਦੇ ਆ ਕਿ ਸੁਨਿਆਰ ਹਨਾ ਸੁਨਿਆਰ ਆ, ਪਰ ਉਰੇ ਨਹੀਂ।
ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਵਧੀਆ ਵਧੀਆ ਤੁਸੀਂ ਨੇ ਕਮੈਂਟ ਕੀਤੇ ਤੇ ਅਸੀਂ ਥੋੜੀ ਜਿਹੀ ਮਸਤੀ ਕੀਤੀ ਹੈਗੀ। ਚਲੋ ਕੋਈ ਨਾ, ਉੱਚਾ ਨੀਵਾਂ ਬੋਲੇਗਾ ਤਾਂ ਮਾਫ ਕਰਿਓ ਸਾਰੇ ਜਾਣੇ, ਤੇ ਧੰਨਵਾਦ ਸਾਰਿਆਂ ਦਾ, thank you, bye.